ਸਾਡਾ ਮਕਸਦ ਇਹ ਆ, ਆਪਾਂ ਪੰਜਾਬ ਦੀ ਰਾਜਨੀਤੀ ਦੁਬਾਰਾ ਖੜ੍ਹੀ ਕਰ ਸਕੀਏ, ਉੱਥੇ ਖੜ੍ਹੀ ਕਰ ਸਕੀਏ, ਕਿਉਂਕਿ ਜਦੋਂ ਆਪਾਂ ਹਿੰਦੁਸਤਾਨ ਨਾਲ ਆਏ ਸੀ, ਉਸ ਟਾਈਮ ਪਾਕਿਸਤਾਨ ਤੇ ਹਿੰਦੁਸਤਾਨ ਦੇ ਨਾਲ ਆਉਣ ਦਾ ਜਦੋਂ ਸਾਡੇ ਲੀਡਰਾਂ ਨੇ ਫੈਸਲਾ ਕਰਿਆ, ਉਦੋਂ ਕੁਝ ਵਾਅਦੇ ਕਰੇ ਗਏ ਸੀ। ਉਹ ਵਾਅਦੇ ਗਾਂਧੀ ਵੱਲੋਂ ਵੀ ਕਰੇ ਗਏ, ਨਹਿਰੂ ਵੱਲੋਂ ਵੀ ਕਰੇ ਗਏ। ਉਹ ਮੁੱਖ ਤੌਰ ਤੇ ਉਹ ਵਾਅਦੇ ਇਹ ਸੀ ਵੀ ਤੁਹਾਨੂੰ ਜਦੋਂ ਇੱਧਰ ਆਓਗੇ, ਤੁਹਾਡੇ ਤੋਂ ਪੁੱਛੇ ਬਗੈਰ ਤੁਹਾਡੇ ਮਸਲਿਆਂ ਤੇ ਕਾਨੂੰਨ ਨਹੀਂ ਬਣੂਗਾ, ਤੁਹਾਨੂੰ ਇੱਕ ਕੋਈ ਖੁਦ ਮੁਖਤਿਆਰ ਖਿੱਤਾ ਦਿੱਤਾ ਜਾਊਗਾ। ਤੇ ਇਹ ਨਹੀਂ ਵੀ ਇਹ ਕੋਈ ਅੱਡ ਗੱਲ ਆ, ਸੰਵਿਧਾਨ ਦੇ ਵਿੱਚ ਨਹੀਂ ਹੈਗਾ। ਸੰਵਿਧਾਨ ਦੇ ਵਿੱਚ ਆਰਟੀਕਲ 371 ਦੇ ਤਹਿਤ ਨਾਗਾਲੈਂਡ ਨੂੰ ਇਹਨਾਂ ਨੇ ਮੰਗਾਂ ਦਿੱਤੀਆਂ। ਇਹ ਕੋਈ ਵੱਖਵਾਦੀ ਗੱਲ ਨਹੀਂ ਆਪਾਂ ਕਰ ਰਹੇ, ਜਿਵੇਂ ਉਹ ਪ੍ਰਚਾਰ ਦਿੰਦੇ ਆ ਵੀ ਜਦੋਂ ਤੁਸੀਂ ਐਂ ਮੰਗਦੇ ਆ ਵੀ ਇਹ ਤਾਂ ਵੱਖਵਾਦੀ ਆ। ਉਹ ਦਿੱਤੀਆਂ ਉਹਨਾਂ ਨੇ ਇਹ ਚੀਜ਼ਾਂ ਤੇ ਆਪਣਾ ਹੱਕ ਬਣਦਾ। ਹੋਰ ਵੀ ਆਪਾਂ ਜਿਹੜਾ ਡਾਕੂਮੈਂਟ ਆਪਾਂ ਛਾਪਿਆ, ਉਹਦੇ ਵਿੱਚ ਸਾਰੇ ਇੱਕ ਇੱਕ ਕਰਕੇ ਲੜੀਬੱਧ ਆਪਾਂ ਰੱਖੇ ਆ ਮਸਲੇ, ਉਹਨਾਂ ਦੇ ਹੱਲ ਰੱਖੇ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਹਿ ਹਟਿਆ ਵੀ ਬਾਹਰਲੇ ਬੰਦੇ ਦੀ ਵੋਟ ਨਾ ਬਣੇ, ਇਵੇਂ ਨੌਕਰੀਆਂ ਦਾ ਵੀ ਆਪਾਂ ਰੱਖਿਆ ਵੀ ਬਾਹਰਲਾ ਬੰਦਾ ਨੌਕਰੀ ਨਾ ਲੈ ਸਕੇ, ਉਹ ਵੀ ਸੰਵਿਧਾਨ ਦੇ ਵਿੱਚ ਇੱਕ ਆਰਟੀਕਲ ਹੈਗਾ। ਉਹ ਸਾਰਿਆਂ ਨੂੰ ਆਪਾਂ ਮੁਖਾਤਬ ਤਾਂ ਹੀ ਹੋਵਾਂਗੇ ਜਦੋਂ ਆਪਾਂ ਸਿਆਸੀ ਤੌਰ ਤੇ ਚੇਤੰਨ ਹੋਵਾਂਗੇ। ਤੇ ਇਹਦੇ ਲਈ ਤੁਹਾਡੀ ਸਾਨੂੰ ਲੋੜ ਆ, ਸੰਗਤ ਦੀ ਲੋੜ ਆ। ਵੱਧ ਤੋਂ ਵੱਧ ਹਿੱਸਾ ਬਣੋ Misl Satluj ਦਾ, ਵੱਧ ਤੋਂ ਵੱਧ ਗੱਲ ਅਗਾਂਹ ਲੈ ਕੇ ਜਾਓ। ਡਾਕੂਮੈਂਟ ਤੁਹਾਨੂੰ ਦੇ ਕੇ ਜਾਵਾਂਗੇ ਅਸੀਂ, ਪੜ੍ਹੋ, ਗਾਂਹ ਪ੍ਰਚਾਰੋ।